ਆਰਿਆ ਨੂੰ ਮੇਰੀ ਜਾਣ ਕੇ ਦਰਸ਼ਣ ਔਲ ਹੋਈ ਪਿਆਰਪਰੀ ਸਾਸਰੀ ਕਾਨ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਤੀਜਾ ਕਬੱਡੀ ਕੱਪ ਬਸਤੀ ਵਕੀਲਾਂ ਵਾਲੀ ਫਿਰੋਜ਼ਪੁਰ ਮੱਲਾਵਾਲਾ ਰੋਡ ਦੇ ਉੱਤੇ ਜੋ ਪੈਂਦਾ ਉੱਥੇ 24 ਤਰੀਕ ਨੂੰ ਦਿਨ ਐਤਵਾਰ ਕਰਵਾਇਆ ਜਾ ਰਿਹਾ ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਬੇਨਤੀ ਹੈ ਹਮ ਹਮਾ ਕੇ ਪੁੱਜੋ ਫ੍ਰੀ ਮੈਡੀਕਲ ਸੇਵਾ ਵੀ ਹੋਏਗੀ ਲਗਰੂ ਦਾ ਲੰਗਰ ਵੀ ਲੱਗੂਗਾ ਬਹੁਤ ਸਾਰੇ ਉੱਚ ਕੋਟੀ ਦੇ ਗਾਇਕ ਕਲਾਕਾਰ ਉੱਤੇ ਪਹੁੰਚ ਰਿਹਾ ਤੇ ਮੈਂ ਵੀ ਪਹੁੰਚ ਰਿਹਾ ਤੇ ਬਹੁਤ ਸਾਰੇ ਵੱਡੇ ਕਬੱਡੀ ਦੇ ਖਿਡਾਰੀ ਤੇ ਵੱਡਾ ਮੈਚ ਹੋਣੇ ਹੈ ਤੇ ਵੱਡੇ ਇਨਾਮ ਦਿੱਤੇ ਜਾਣੇ ਹਨ ਹਮ ਹਮਾ ਕੇ ਪੁੱਜੋ ਤਾਂ ਜੋ ਇਸੇ ਤਰ੍ਹਾਂ ਪੰਜਾਬ 'ਚ ਮੇਲੇ ਲੱਗਦੇ ਰਹਿਣ ਤੇ ਆਪਾਂ ਜਵਾਨੀ ਨੂੰ ਨਸ਼ਾ ਤੋਂ بچਾ ਸਕੀਏ ਇਹਦੇ ਲਈ ਮੈਂ ਸਰਪੰਚ ਗੁਰਪ੍ਰਵੇਸ਼ ਉਪਲ ਤੇ ਰਣਦੀਰ ਸੰਧੂ ਤੇ ਹੋਰ ਪ੍ਰਬੰਧਕ ਜਿਹੜੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹ ਜੋ ਉਪਰਾਲੇ ਕਰ ਰਹੇ ਨੇ ਤੇ ਮੈਂ ਆਹ ਕਹਿਣਾ ਫਿਰ ਆਜੋ ਫਿਰ ਲਾਈਏ ਉੱਥੇ ਮੇਲੇ ਚ ਰੌਣਕਾਂ ਬਹੁਤ ਧੰਨਵਾਦ ਸਰਸ਼ਕਾ ਜੀ ਮੈਂ ਤੁਹਾਡਾ ਨਦਲਪੀਟੇਲ ਹੋਂ ਤੇ ਲੋਗੀ 24 ਤਰੀਕ ਨੂੰ 24 ਨਵੰਬਰ ਨੂੰ ਬਸਤੀਆਂ ਵਕੀਲਾ ਲਈ ਆਪਾਂ ਮਿਲਦੇ ਹਾਂ ਜੀ ਕਬੱਡੀ ਕੱਪ ਤੇ ਗੁਰਪ੍ਰਵੇਸ਼ભાઈ ਪਣੀ ਕਬੱਡੀ ਕੱਪ ਕਰਵਾ ਰਹੇ ਆ ਜਿਸ ਸਾਰੇ ਜਣੇ ਹੰਮੂਮਾ ਕੇ ਪਹੁੰਚੇ ਹੋ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਕਲਾਕਾਰ ਪਹੁੰਚ ਰਹੇ ਆ ਸੀ